ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰਬਾਣੀ ਦੇ ਵਿੱਚ ਜਿਨ੍ਹਾਂ ਦੇ ਪਿਛਲੇ ਪਾਸੇ ਜਈਆ ਲੱਗਾ ਹੈ, ਅਨੇਕਾਂ ਸ਼ਬਦ ਆਉਂਦੇ ਨੇ। ਜਿਹੜੀਆਂ ਸੰਗਤਾਂ ਘਰਾਂ ਵਿੱਚ ਸਹਿਜ ਪਾਠ ਕਰਦੀਆਂ, ਉਹ ਇਹਨਾਂ ਨੂੰ ਉਚਾਰਨ ਗਲਤ ਉਚਾਰਨ ਕਰ ਜਾਂਦੀਆਂ, ਕਿਉਂਕਿ ਸੰਥਿਆ ਤੋਂ ਬਗੈਰ ਆਪਾਂ ਗੁਰਬਾਣੀ ਦਾ ਉਚਾਰਨ ਕਰ ਰਹੇ ਹਾਂ। ਇਸ ਕਰਕੇ ਧਿਆਨ ਰੱਖਣਾ ਕਿ ਇਹਨਾਂ ਦਾ ਉਚਾਰਨ ਕਿਵੇਂ ਕਰਨਾ ਹੈ। ਇਹ ਬਹੁਤੇ ਜਿਹੜੇ ਸ਼ਬਦ ਨੇ ਸੰਗਤ ਜੀ, ਭੱਟਾਂ ਦੇ ਸਵਈਆਂ ਦੇ ਵਿੱਚ ਆਉਂਦੇ ਨੇ। ਰਾਰਾ ਮੰਮਾ ਜਈਏ ਲਾਂ, ਤੁਸੀਂ ਸ਼ਬਦ ਸਰਵਣ ਕੀਤਾ ਹੋਵੇਗਾ, ਅਨੇਕਾਂ ਵਾਰ ਗੁਰਬਾਣੀ ਵਿੱਚ ਆਇਆ ਹੈ। ਇਸ ਦਾ ਉਚਾਰਨ ਕਿਵੇਂ ਹੈ? ਰਾਰਾ ਮੰਮਾ ਈੜੀ ਬਿਹਾਰੀ ਈੜੀ ਲਾਂ, ਰਮਯੇ ਉਚਾਰਨ ਕਰਨਾ, ਰਮਯੇ ਨਹੀਂ ਪੜ੍ਹਨਾ, ਰਮਯੇ। ਰਾਰਾ ਮੰਮਾ ਈੜੀ ਬਿਹਾਰੀ ਈੜੀ ਲਾਂ, ਰਮਯੇ ਉਚਾਰਨ ਕਰਨਾ, ਕਿਉਂਕਿ ਜਈਏ ਦੇ ਵਿੱਚੋਂ ਤਿੰਨ ਅੱਖਰ ਨਿਕਲਦੇ ਨੇ, ਊੜਾ, ਐੜਾ, ਈੜੀ। ਹੁਣ ਜਈਏ ਦੇ ਪਿੱਛੇ ਜਿਹੜਾ ਪਿਛਲੇ ਪਾਸੇ ਜਈਆ ਆਉਂਦਾ, ਜਿਵੇਂ ਇੱਥੇ ਹੁਣ ਸੰਗਤ ਜੀ ਰਾਰਾ ਮੰਮਾ ਪਿਛਲੇ ਪਾਸੇ ਜਈਆ ਆਇਆ, ਇਹਨੇ ਤੇ ਊੜਾ ਜਾਂ ਐੜਾ ਜਾਂ ਈੜੀ ਬੰਨਣਾ ਹੁੰਦਾ ਹੈ। ਜੇ ਜਈਆ ਇਹ ਪਹਿਲੇ ਨੰਬਰ ਤੇ ਆਉਂਦਾ ਹੈ, ਫਿਰ ਜਈਆ ਹੀ ਉਚਾਰਨ ਹੋਣਾ। ਜਿਵੇਂ ਗੁਰਬਾਣੀ ਵਿੱਚ ਕਈ ਥਾਵਾਂ ਤੇ ਜਈਆ ਪਹਿਲੇ ਨੰਬਰ ਤੇ ਆਇਆ, ਯਾਰ, ਉਹ ਯਾਰ ਜਈਏ ਬੋਲਿਆ ਜਾਣਾ। ਜਿਵੇਂ ਯੱਕ ਅਰਜ ਗੁਪਤੰ ਪਾਠ ਆਉਂਦਾ ਹੈ, ਉਹ ਪਹਿਲੇ ਨੰਬਰ ਤੇ ਜਈਆ ਬੋਲਿਆ ਜਾਣਾ ਹੈ। ਜੇ ਪਿਛਲੇ ਪਾਸੇ ਜਈਆ ਆਉਂਦਾ ਹੈ, ਜਿਵੇਂ ਪਿਛਲੇ ਪਾਸੇ ਜਈਆ ਆ ਰਿਹਾ ਹੈ, ਇਸ ਨੇ ਲਗਾ ਮਾਤਰਾ ਦੇ ਹਿਸਾਬ ਨਾਲ ਬਦਲ ਜਾਣਾ ਹੈ। ਜਿਵੇਂ ਊੜਾ, ਐੜਾ, ਈੜੀ ਤਿੰਨ ਅੱਖਰ ਬਣਦੇ ਨੇ ਜਈਏ ਦੇ। ਹੁਣ ਤੁਸੀਂ ਵੇਖਣਾ ਕਿ ਹੁਣ ਇੱਥੇ ਜਈਏ ਨੂੰ ਲਾਂ ਆਈ ਆ, ਉਹ ਤਿੰਨ ਅੱਖਰਾਂ ਤੇ ਲਾਂ ਕਿਹੜੇ ਤੇ ਲੱਗਦੀ ਏ? ਊੜੇ ਲਾਂ ਹੁੰਦੀ ਏ? ਨਹੀਂ ਹੁੰਦੀ। ਐੜੇ ਲਾਂ ਨਹੀਂ, ਈੜੀ ਲਾਂ ਹੁੰਦੀ। ਇੱਥੇ ਈੜੀ ਲਾਂ ਬਣ ਜਾਣਾ। ਰਮਯੇ, ਰਾਰਾ ਮੰਮਾ ਈੜੀ ਬਿਹਾਰੀ ਈੜੀ ਲਾਂ, ਰਮਯੇ। ਰਾਰਾ ਮੰਮਾ ਈੜੀ ਨਾਣੇ ਬਿਹਾਰੀ ਜਈਆ ਮੁਕਤਾ ਆ ਗਿਆ। ਇੱਥੇ ਜਈਆ ਮੁਕਤਾ ਹਮੇਸ਼ਾ ਐੜਾ ਹੀ ਬਣਦਾ ਆਇਆ ਹੈ। ਇਸ ਦਾ ਉਚਾਰਨ ਕਰਨਾ ਰਮਣੀਯ, ਰਮੜੀਆ ਨਹੀਂ ਕਹਿਣਾ, ਐੜੇ ਕੰਨਾ ਲਾ ਕੇ ਨਹੀਂ ਉਚਾਰਨ ਕਰਨਾ, ਰਮਣੀਯ, ਰਮਣੀਯ, ਇਸ ਤਰ੍ਹਾਂ ਕਿ ਐੜਾ ਮੁਕਤਾ ਹੀ ਉਚਾਰਨ ਕਰਨਾ। ਮੰਮੇ ਔਂਕੜ ਜਈਆ ਊੜੇ ਔਂਕੜ, ਇੱਥੇ ਮੰਮੇ ਔਂਕੜ ਜਈਆ ਵਿਚਾਲੇ ਆਇਆ। ਇਸ ਦਾ ਜਿਹੜਾ ਉਚਾਰਨ ਹੈ ਸੰਗਤ ਜੀ, ਇਹ ਆਪਾਂ ਪੜ੍ਹਦੇ ਹਾਂ ਮੁਯਉ। ਮੁਯਉ ਉਚਾਰਨ ਕਿਵੇਂ ਬਣੇਗਾ? ਮੰਮੇ ਔਂਕੜ ਈੜੀ ਸਿਆਰੀ ਊੜੇ ਔਂਕੜ, ਜਿਹੜਾ ਜਈਆ ਇੱਥੇ ਈੜੀ ਸਿਆਰੀ ਬਣ ਜਾਣਾ ਹੈ। ਮੁਯਉ, ਮੁਯਉ ਉਚਾਰਨ ਕਰਨਾ। ਇਹ ਧਿਆਨ ਰੱਖਣਾ ਕਿ ਇੱਥੇ ਈੜੀ ਸਿਹਾਰੀ ਊੜੇ ਔਂਕੜ ਪਿਆ ਹੀ ਹੋਇਆ, ਮੰਮੇ ਔਂਕੜ ਵੀ ਹੈ ਤੇ ਜਈਆ ਇੱਥੇ ਈੜੀ ਸਿਹਾਰੀ ਬਣਨਾ ਹੈ। ਮੁਯਉ, ਮੁਯਉ ਉਚਾਰਨ ਕਰਨਾ। ਅੱਗੇ ਗੁਰਬਾਣੀ ਵਿੱਚ ਪਾਠ ਹੁੰਦਾ ਭੱਬੇ ਕੰਨਾ ਜਈਆ ਊੜੇ ਔਂਕੜ।
ਭੱਬੇ ਜੇ ਜਈਆ ਸੰਗਤ ਜੀ ਇੱਥਲੇ ਅਖੀਰਲੇ ਪਾਸੇ ਤੇ ਆਉਂਦਾ ਮੁਕਤਾ, ਮੁਕਤਾ ਜਈਆ ਆਉਂਦਾ ਪਿਛਲੇ ਪਾਸੇ, ਫਿਰ ਉਹਨੇ ਐੜਾ ਹੀ ਬਣਦਾ ਹੈ। ਇੱਥੇ ਹੁਣ ਈੜੀ ਸਿਹਾਰੀ ਬਣਨਾ, ਵਿਚਾਲੇ ਆਇਆ, ਇੱਥੇ ਈੜੀ ਸਿਹਾਰੀ ਦੇ ਨਾਲ ਉਚਾਰਨ ਹੋਵੇਗਾ। ਭੱਬੇ ਕੰਨਾ ਜਈਆ ਊੜੇ ਔਂਕੜ, ਭੱਬਾ ਜਈਏ ਈੜੀ ਸਿਹਾਰੀ ਊੜੇ ਔਂਕੜ। ਭਾਇਓ, ਭਾਇਓ ਉਚਾਰਨ ਕਰਨਾ, ਭੱਬੇ ਕੰਨਾ ਯਈਆ ਊੜੇ ਔਂਕੜ, ਭੱਬਾ ਭੱਬੇ ਕੰਨਾ ਈੜੀ ਸਿਹਾਰੀ ਊੜੇ ਔਂਕੜ, ਭਇਓ। ਕਈ ਥਾਂ ਤੇ ਭਇਓ ਪਾਠ ਵੀ ਆਉਂਦਾ ਹੈ, ਭੱਬੇ ਕੰਨਾ ਵੀ ਨਹੀਂ ਆਉਂਦਾ, ਭਇਓ ਪਾਠ। ਤੇ ਇੱਥੇ ਭੱਬੇ ਕੰਨਾ ਈੜੀ ਸਿਹਾਰੀ ਊੜੇ ਔਂਕੜ ਉਚਾਰਨ ਕਰਨਾ ਹੈ, ਭਾਇਓ, ਭਾਇਓ ਉਚਾਰਨ ਕਰਨਾ ਹੈ। ਗੱਗਾ ਜਈਆ ਊੜੇ ਔਂਕੜ, ਇਹੀ ਸ਼ਬਦ ਇੱਥੇ ਆਇਆ, ਪਰ ਇੱਥੇ ਗੱਗੇ ਕੰਨਾ ਨਹੀਂ ਆਇਆ ਸੰਗਤ ਜੀ। ਪਾਠ ਉਵੇਂ ਉਚਾਰਨ ਕਰਨਾ ਜਿਵੇਂ ਇਹ ਕੀਤਾ, ਪਰ ਇੱਥੇ ਗੱਗਾ ਹੈ, ਇੱਥੇ ਭੱਬਾ ਹੈ, ਇੱਥੇ ਕੰਨਾ ਨਹੀਂ ਲੱਗਾ, ਇੱਥੇ ਕੰਨਾ ਲੱਗਾ ਹੈ। ਇਹ ਪਾਠ ਉਚਾਰਨ ਕਰਨਾ ਗੱਗਾ ਈੜੀ ਸਿਹਾਰੀ ਊੜੇ ਔਂਕੜ, ਗੱਗਾ ਈੜੀ ਸਿਹਾਰੀ ਊੜੇ ਔਂਕੜ, ਗਇਓ, ਗਇਓ ਉਚਾਰਨ ਕਰਨਾ। ਸੋ ਜਿਹੜੀਆਂ ਸੰਗਤਾਂ ਘਰਾਂ ਵਿੱਚ ਸਹਿਜ ਪਾਠ ਕਰਦੀਆਂ, ਉਹ ਧਿਆਨ ਰੱਖਣ ਕਿ ਇਹਨਾਂ ਦਾ ਉਚਾਰਨ ਕਿਵੇਂ ਕਰਨਾ ਹੈ। ਸਾਰੀ ਜਿੰਨੇ ਵੀ ਜਈਏ ਵਾਲੇ ਸ਼ਬਦ ਗੁਰਬਾਣੀ ਵਿੱਚ ਆਉਂਦੇ ਨੇ, ਸਾਰਿਆਂ ਦੀ ਅਸੀਂ ਵੀਡੀਓ ਬਣਾ ਕੇ YouTube ਦੀ ਪਲੇਲਿਸਟ ਵਿੱਚ ਪਾਈ ਹੋਈ ਹੈ, ਆਪ ਜਾ ਕੇ ਸਰਵਣ ਕਰ ਸਕਦੇ ਹੋ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।